ਇੱਕ ਦੁਰਲੱਭ ਬਿਮਾਰੀ ਦੀ ਦਵਾਈ ਭਾਰਤ ਦੇ ਵਿੱਚ ਮਹਿੰਗੀ ਮਿਲਣ ਤੇ ਸੁਪਰੀਮ ਕੋਰਟ ਨੇ ਕੰਪਨੀ ਤੋਂ ਪੁੱਛਿਆ ਸਵਾਲ। ਜਿਹੜੀਆਂ ਦਵਾਈਆਂ ਚੀਨ ਅਤੇ ਪਾਕਿਸਤਾਨ ਦੇ ਲਈ ਸਸਤੀਆਂ, ਉਹ ਭਾਰਤ ਦੇ ਲਈ ਕਿਉਂ ਨੇ ਮਹਿੰਗੀਆਂ? ਕੋਰਟ ਨੇ ਦਵਾਈ ਕੰਪਨੀ ਨੂੰ ਨੋਟਿਸ ਜਾਰੀ ਕਰਕੇ ਮੰਗਿਆ ਜਵਾਬ। ਜੇ ਇੱਕੋ ਪਤੇ ਤੇ ਮਿਲੇ 10 ਤੋਂ ਵੱਧ ਵੋਟਰਾਂ ਦੇ ਨਾਮ ਤਾਂ ਹੋਵੇਗੀ ਜਾਂਚ। ਚੋਣ ਕਮਿਸ਼ਨ ਨੇ ਬਣਾਈ ਵਿਸ਼ੇਸ਼ ਯੋਜਨਾ। ਵੋਟਰ ਲਿਸਟ ਤਿਆਰ ਕਰਨ ਦੀ ਪ੍ਰਕਿਰਿਆ ਦੇ ਵਿੱਚ ਕੀਤਾ ਬਦਲਾਅ। ਵੋਟਰ ਸੂਚੀ ਦੇ ਵਿੱਚ ਨਾਮ ਜੋੜਨ ਜਾਂ ਹਟਾਉਣ ਤੇ ਰੱਖੀ ਜਾਵੇਗੀ ਨਜ਼ਰ। ਐਨਜੀਟੀ ਨੇ ਕੂੜਾ ਅਤੇ ਸੀਵਰੇਜ ਪ੍ਰਬੰਧਨ ਮਾਮਲੇ ਦੇ ਵਿੱਚ ਮੰਗੀ ਨਵੀਂ ਐਕਸ਼ਨ ਟੇਕਨ ਰਿਪੋਰਟ। ਪੰਜਾਬ ਦੇ ਮੁੱਖ ਸਕੱਤਰ ਨੂੰ ਰਿਪੋਰਟ ਫਾਈਲ ਕਰਨ ਦੇ ਨਿਰਦੇਸ਼। ਟ੍ਰਿਬਿਊਨਲ ਨੇ ਕਿਹਾ, ਮਾਮਲੇ ਦੇ ਵਿੱਚ ਸੂਬਾ ਸਰਕਾਰ ਦੀ ਪੇਸ਼ ਕੀਤੀ ਗਈ ਰਿਪੋਰਟ ਦੇ ਵਿੱਚ ਕਈ ਤਰ੍ਹਾਂ ਦੀਆਂ ਖਾਮੀਆਂ। ਪੰਜਾਬ ਦੇ ਵਿੱਚ 5994 ਈਟੀਟੀ ਅਸਾਮੀਆਂ ਦੀ ਭਰਤੀ ਫਿਰ ਲਟਕੀ। ਹਾਈ ਕੋਰਟ ਪਹੁੰਚਿਆ ਮਾਮਲਾ। ਜਨਰਲ ਸ਼੍ਰੇਣੀ ਦੀਆਂ ਅਸਾਮੀਆਂ ਦੇ ਲਈ ਕੌਂਸਲਿੰਗ ਹੋਣ ਤੱਕ ਨਹੀਂ ਭਰੀਆਂ ਜਾਣਗੀਆਂ ਹੋਰ ਅਸਾਮੀਆਂ। ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਦਿੱਤਾ ਭਰੋਸਾ। ਕਸਟਮ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਬਰਬਾਦ ਹੋਈ 89,420 ਕਿਲੋ ਕੀਵੀ। ਨਾਜਾਇਜ਼ ਤਰੀਕੇ ਦੇ ਨਾਲ ਕੀਵੀ ਦੀ ਰੋਕੀ ਗਈ ਸੀ ਡਿਲੀਵਰੀ। 2023 ਦੇ ਮਾਮਲੇ ਦੇ ਵਿੱਚ ਕੋਰਟ ਨੇ ਕਸਟਮ ਵਿਭਾਗ ਨੂੰ ਲਗਾਈ ਫਟਕਾਰ। ਹਾਈ ਕੋਰਟ ਤੋਂ ਸੇਵਾ ਮੁਕਤ ਸੈਨਿਕਾਂ ਦੇ ਲਈ ਰਾਸ਼ਟਰੀ ਕਮਿਸ਼ਨ ਬਣਾਉਣ ਦੀ ਮੰਗ। ਫੌਜੀ ਅਫਸਰ ਦੀ ਧੀ ਨੇ ਹਾਈ ਕੋਰਟ ਦੇ ਦਾਖਲ ਕੀਤੀ ਪਟੀਸ਼ਨ। ਔਰਤਾਂ ਸਮੇਤ ਹੋਰ ਵਰਗਾਂ ਦੇ ਲਈ ਵੱਖਰੇ ਕਮਿਸ਼ਨ ਦੇ ਲਈ ਦਿੱਤੀ ਦਲੀਲ। ਕਰਨਲ ਤੇ ਉਹਨਾਂ ਦੇ ਬੇਟੇ ਦੇ ਨਾਲ ਕੁੱਟਮਾਰ ਨੂੰ ਬਣਾਇਆ ਆਧਾਰ। punjab police ਦੀ ਚਿੱਟਾ ਕਮੀਨ ਨੂੰ ਲੈ ਕੇ ਵੱਡੇ ਖੁਲਾਸੇ। ਆਈਪੀਐਸ ਅਫਸਰਾਂ ਦੇ ਨਾਮ ਤੇ ਜਮਾਉਂਦੀ ਸੀ ਧੌਂਸ। ਉੱਚ ਪੁਲਿਸ ਅਫਸਰ ਦੇ ਨਾਲ ਗੂੜ੍ਹੀ ਸਾਂਝ ਦਾ ਕਰਦੀ ਰਹੀ ਦਾਅਵਾ। ਮੋਬਾਈਲ ਡੇਟਾ ਕਈ ਰਸੂਖਦਾਰਾਂ ਨੂੰ ਕਰ ਸਕਦਾ ਬੇਨਕਾਬ। ਗ੍ਰਿਫਤਾਰ ਲੇਡੀ ਕਾਂਸਟੇਬਲ ਮਾਮਲੇ ਦੀ ਐਨਆਈਏ ਜਾਂਚ ਦੀ ਮੰਗ। ਪ੍ਰਤਾਪ ਸਿੰਘ ਬਾਜਵਾ ਬੋਲੇ, ਅਮਨਦੀਪ ਦੇ ਅਫਸਰਾਂ ਤੇ ਦੋ ਮੰਤਰੀਆਂ ਦੇ ਨਾਲ ਲਿੰਕ ਦੀ ਹੋਵੇ ਜਾਂਚ। ਹਰਪਾਲ ਚੀਮਾ ਨੇ ਕੀਤਾ ਪਲਟਵਾਰ, ਕਿਹਾ ਪੰਜਾਬ ਦੇ ਵਿੱਚ ਨਸ਼ੇ ਲਈ ਕਾਂਗਰਸ ਜ਼ਿੰਮੇਵਾਰ। ਛੱਤੀਸਗੜ੍ਹ ਦੇ ਵਿੱਚ ਅਮਿਤ ਸ਼ਾਹ ਦੀਆਂ ਨਕਸਲੀਆਂ ਨੂੰ ਵੱਡੀ ਅਪੀਲ, ਹਥਿਆਰ ਛੱਡ ਕੇ ਮੁੱਖ ਧਾਰਾ ਦੇ ਵਿੱਚ ਹੋ ਜਾਓ ਸ਼ਾਮਲ, ਮਾਰੇ ਜਾਣ ਤੇ ਕੋਈ ਨਹੀਂ ਹੁੰਦਾ ਖੁਸ਼। ਬਸਤਰ ਤੋਂ ਨਕਸਲਵਾਦ ਨੂੰ ਕਰਨਾ ਹੈ ਖਤਮ। ਪ੍ਰਧਾਨ ਮੰਤਰੀ ਮੋਦੀ ਨੇ 1996 ਦੇ ਵਿੱਚ ਵਰਲਡ ਕੱਪ ਜਿੱਤਣ ਵਾਲੀ ਸ਼੍ਰੀਲੰਕਾ ਦੀ ਟੀਮ ਦੇ ਨਾਲ ਕੀਤੀ ਮੁਲਾਕਾਤ। ਸੰਤ ਜੈਸੂਰੀਆ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਮਿਲ ਕੇ ਜਤਾਈ ਖੁਸ਼ੀ। ਕੋਲੰਬਾ ਦੇ ਵਿੱਚ ਮੋਦੀ ਨੇ ਸਾਬਕਾ ਖਿਡਾਰੀਆਂ ਦੇ ਨਾਲ ਕੀਤੀ ਗੱਲਬਾਤ। ਫਰੀਦਕੋਟ ਦੇ ਬੇਗੂਵਾਲਾ ਦੇ ਵਿੱਚ ਕਾਰ ਸਵਾਰ ਫੌਜੀ ਜਵਾਨਾਂ ਤੇ ਫਾਇਰਿੰਗ, ਅਣਪਛਾਤੇ ਬਦਮਾਸ਼ਾਂ ਨੇ ਚਲਾਈਆਂ ਗੋਲੀਆਂ, ਕਾਰ ਦੀ ਚਾਬੀ ਲੈ ਕੇ ਹੋਇਆ ਫਰਾਰ। ਗੁਰਦਾਸਪੁਰ ਦੇ ਪਿੰਡ ਵੜੈਚ ਦੇ ਵਿੱਚ ਦਿਨ ਦਿਹਾੜੇ ਫਾਇਰਿੰਗ, ਅਣਪਛਾਤਿਆਂ ਨੇ ਸਰਪੰਚ ਦੇ ਘਰ ਕੀਤੀ ਗੋਲੀਬਾਰੀ, ਕੈਨੇਡਾ ਗਏ ਪੁੱਤ ਨੂੰ ਧਮਕੀਆਂ ਦੇਣ ਦੇ ਇਲਜ਼ਾਮ। ਦਿੱਲੀ ਦੇ ਮਯੂਰ ਵਿਹਾਰ ਦੇ ਵਿੱਚ ਦਿਨ ਦਿਹਾੜੇ ਫਾਇਰਿੰਗ, ਪ੍ਰਾਪਰਟੀ ਡੀਲਰ ਦੀ ਕਾਰ ਤੇ ਹੋਈ ਫਾਇਰਿੰਗ, ਬਦਮਾਸ਼ਾਂ ਨੇ ਕਾਰ ਤੇ ਚਲਾਈਆਂ 6 ਗੋਲੀਆਂ। ਹਿਮਾਚਲ ਦੇ ਥਾਣਾ ਹਮੀਰਪੁਰ ਦੇ ਵਿੱਚ ਪੁਲਿਸ ਦੀ ਗ੍ਰਿਫਤ ਵਿੱਚ ਭੱਜਿਆ ਮੁਲਜ਼ਮ, ਪੁਲਿਸ ਦੇ ਹੱਥਾਂ ਦੇ ਵਿੱਚ ਨਿਕਲ ਕੇ ਹੋਇਆ ਫਰਾਰ, ਗੱਡੀ ਦੇ ਵਿੱਚੋਂ ਬਾਹਰ ਨਿਕਲਦਿਆਂ ਭੱਜਿਆ ਮੁਲਜ਼ਮ।
ਲੁਧਿਆਣਾ ਦੇ ਦੁੱਗਰੀ ਦੱਖਣੀ ਬਾਈਪਾਸ ਤੇ ਵਾਪਰਿਆ ਹਾਦਸਾ। ਡਿਵਾਈਡਰ ਦੇ ਨਾਲ ਟਕਰਾਇਆ ਸਵਾਰੀਆਂ ਦੇ ਨਾਲ ਭਰਿਆ ਟੈਂਪੂ ਟਰੈਵਲਰ। ਦੋ ਲੋਕ ਹੋਏ ਜ਼ਖਮੀ। ਅਨੰਦਪੁਰ ਸਾਹਿਬ ਤੋਂ ਜਾ ਰਹੇ ਸੀ ਮੋਗਾ। ਹਰਿਆਣਾ ਵਿੱਚ ਪੁਲਿਸ ਭਰਤੀ ਦੇ ਵਿੱਚ ਅਗਨੀਵੀਰਾਂ ਨੂੰ 20% ਰਾਖਵਾਂਕਰਨ ਦੇਣ ਦੀ ਤਿਆਰੀ। ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਮੰਗਾਈ ਪਾਲਿਸੀ। ਫਿਲਹਾਲ ਅਗਨੀਵੀਰਾਂ ਨੂੰ ਮਿਲ ਰਿਹਾ 10% ਲਾਭ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਆਈਓਐਸ ਸਾਗਰ ਮਿਸ਼ਨ ਤੇ ਆਈਐਨਐਸ ਸੁਨੈਨਾ ਨੂੰ ਦਿਖਾਈ ਹਰੀ ਝੰਡੀ। ਮਿਸ਼ਨ ਤਹਿਤ 9 ਦੇਸ਼ਾਂ ਦਾ ਕੀਤਾ ਜਾਵੇਗਾ ਦੌਰਾ। 44 ਜਲ ਸੈਨਾ ਕਰਮਚਾਰੀ ਲੈ ਰਹੇ ਨੇ ਹਿੱਸਾ। ਰਾਜਨਾਥ ਸਿੰਘ ਨੂੰ ਦਿੱਤਾ ਗਿਆ ਗਾਰਡ ਆਫ ਆਨਰ। ਸ਼ਿਮਲਾ ਦੇ ਅਭਿਨਵ ਦੀ ਨਿਕਲੀ 2.5 ਕਰੋੜ ਦੀ ਲਾਟਰੀ। ਵਪਾਰ ਦੇ ਸਿਲਸਿਲੇ ਦੇ ਵਿੱਚ ਆਇਆ ਸੀ ਲੁਧਿਆਣਾ, ਪਹਿਲੀ ਵਾਰ ਅਜਮਾਈ ਸੀ ਕਿਸਮਤ।